ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ 9-9 ਪੋਰਟਲ ਬਾਰੇ। ਇਹ ਦਿਨ ਬਹੁਤ ਹੀ ਖਾਸ ਤੇ ਅਧਿਆਤਮਿਕ ਦਿਨ ਹੈ। 9-9 ਪੋਰਟਲ, 9 ਸਤੰਬਰ ਦਾ ਦਿਨ ਸਿਰਫ ਕੈਲੰਡਰ ਦੀ ਇੱਕ ਤਾਰੀਖ ਨਹੀਂ, ਇਹ ਅਧਿਆਤਮਿਕ ਤੌਰ ਤੇ ਇੱਕ ਵੱਡਾ ਦਰਵਾਜ਼ਾ ਹੈ ਜੋ ਸਾਡੇ ਜੀਵਨ ਵਿੱਚ ਨਵੀਂ ਊਰਜਾ, ਨਵੇਂ ਮੌਕੇ ਅਤੇ ਅੰਦਰੂਨੀ ਰੌਸ਼ਨੀ ਖੋਲ੍ਹਦਾ ਹੈ। 9 ਨੰਬਰ ਦਾ ਅਧਿਆਤਮਿਕ ਮਹੱਤਵ ਕੀ ਹੈ, ਆਓ ਜਾਣਦੇ ਹਾਂ। ਇੱਕ ਵਿਗਿਆਨ ਊਰਜਾ 9 ਨੰਬਰ ਪੂਰਨਤਾ, ਅੰਤ ਅਤੇ ਨਵੀਂ ਸ਼ੁਰੂਆਤ ਦਾ ਪ੍ਰਤੀਕ ਹੈ। ਜਿੱਥੇ ਇੱਕ ਚੱਕਰ ਪੂਰਾ ਹੁੰਦਾ ਹੈ ਤਾਂ ਨਵਾਂ ਚੱਕਰ ਸ਼ੁਰੂ ਹੁੰਦਾ ਹੈ। 9 ਨੰਬਰ ਸਿਖਾਉਂਦਾ ਹੈ ਕਿ ਪੁਰਾਣੇ ਦੁੱਖ, ਪੁਰਾਣੀਆਂ ਬੇੜੀਆਂ ਅਤੇ ਨਕਾਰਾਤਮਕ ਵਿਚਾਰਾਂ ਨੂੰ ਛੱਡ ਕੇ ਅੱਗੇ ਵਧੋ। 9 9 ਦਾ ਜੋੜ, ਜਿਵੇਂ ਕਿ 9 ਪਲੱਸ 9 ਬਰਾਬਰ 18, ਉਸੇ ਤਰ੍ਹਾਂ ਹੀ 1 ਪਲੱਸ 8 ਬਰਾਬਰ 9, ਫਿਰ 9 ਹੀ ਬਣਦਾ ਹੈ, ਜਿਸ ਦਾ ਅਰਥ ਹੈ ਦੁੱਗਣੀ ਊਰਜਾ, ਦੁੱਗਣੀ ਤਾਕਤ। ਇਸ ਦਿਨ ਸਾਡੀ ਆਤਮਾ ਬ੍ਰਹਿਮੰਡ ਨਾਲ ਜੁੜਦੀ ਹੈ ਅਤੇ ਰੱਬੀ ਰੌਸ਼ਨੀ ਸਾਡੇ ਅੰਦਰ ਵਹਿਣ ਲੱਗਦੀ ਹੈ। 9-9 ਪੋਰਟਲ ਦੀ ਤਾਕਤ ਕੀ ਹੈ, ਆਓ ਇਹ ਵੀ ਜਾਣਦੇ ਹਾਂ। ਇਹ ਪੋਰਟਲ ਸਾਡੇ ਲਈ ਇੱਕ ਅਧਿਆਤਮਿਕ ਦਰਵਾਜ਼ਾ ਹੈ। ਇਹ ਸਮਾਂ ਹੁੰਦਾ ਹੈ ਆਪਣੀ ਜ਼ਿੰਦਗੀ ਨੂੰ ਰੀਸੈਟ ਕਰਨ ਦਾ। ਜੋ ਕੁਝ ਪੁਰਾਣਾ ਹੈ, ਜਿਸ ਨੇ ਸਾਨੂੰ ਪਿੱਛੇ ਰੋਕਿਆ ਹੈ, ਉਸ ਨੂੰ ਛੱਡ ਦਿਓ ਤੇ ਜੋ ਕੁਝ ਨਵਾਂ ਹੈ, ਰੱਬ ਨੇ ਸਾਡੇ ਲਈ ਤਿਆਰ ਕੀਤਾ ਹੈ, ਉਸ ਨੂੰ ਸਵੀਕਾਰ ਕਰਨਾ ਹੈ। 9-9 ਪੋਰਟਲ ਸਾਨੂੰ ਯਾਦ ਦਿਵਾਉਂਦਾ ਹੈ ਕਿ ਹਰ ਖਤਮ ਹੋਣ ਵਾਲੀ ਚੀਜ਼ ਦੇ ਨਾਲ ਇੱਕ ਨਵੀਂ ਸ਼ੁਰੂਆਤ ਵੀ ਜੁੜੀ ਹੁੰਦੀ ਹੈ। ਅਧਿਆਤਮਿਕ ਅਭਿਆਸ ਇਸ ਦਿਨ ਕਿਉਂ ਜ਼ਰੂਰੀ ਹੈ, ਆਓ ਇਹ ਵੀ ਜਾਣਦੇ ਹਾਂ। ਇਸ ਦਿਨ ਕੁਝ ਖਾਸ ਅਧਿਆਤਮਿਕ ਅਭਿਆਸ ਕਰਨੇ ਬਹੁਤ ਹੀ ਲਾਭਦਾਇਕ ਮੰਨੇ ਜਾਂਦੇ ਨੇ। ਨੰਬਰ 1 ਤੇ ਆਉਂਦਾ ਹੈ ਸਿਮਰਨ ਤੇ ਮੰਤਰ। ਵਾਹਿਗੁਰੂ ਜਾਂ ਫਿਰ ਓਮ ਦਾ ਜਾਪ ਕਰਨਾ ਮਨ ਨੂੰ ਸ਼ਾਂਤੀ ਦਿੰਦਾ ਹੈ। ਇਹ ਸਾਡੇ ਅੰਦਰ ਦੀਆਂ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ। ਨੰਬਰ 2 ਤੇ ਆਉਂਦਾ ਹੈ ਧਿਆਨ। ਅੱਖਾਂ ਬੰਦ ਕਰਕੇ ਆਪਣੇ ਸਾਹ ਤੇ ਧਿਆਨ ਦਿਓ। ਸੋਚੋ ਕਿ ਰੱਬੀ ਰੌਸ਼ਨੀ ਤੁਹਾਡੇ ਅੰਦਰ ਵਹਿ ਰਹੀ ਹੈ। ਨੰਬਰ 3 ਤੇ ਆਭਾਰੀ ਰਹਿਣਾ, ਮਤਲਬ ਗ੍ਰੈਟੀਟਿਊਡ ਕਰਨਾ। ਜੋ ਕੁਝ ਮਿਲਿਆ ਹੈ ਉਸ ਦਾ ਸ਼ੁਕਰਾਨਾ ਕਰਦੇ ਰਹੋ। ਸ਼ੁਕਰਾਨਾ ਕਰਨ ਨਾਲ ਨਵੀਆਂ ਨਿਹਮਤਾਂ ਹੋਰ ਵੀ ਜ਼ਿਆਦਾ ਮਿਲਦੀਆਂ ਹਨ। ਨੰਬਰ 4 ਤੇ ਆਉਂਦਾ ਹੈ ਲਿਖਣ ਦੀ ਤਾਕਤ। ਕੁਝ ਲਿਖੋ ਤੁਸੀਂ, ਇੱਕ ਕਾਪੀ ਤੇ ਲਿਖੋ ਕਿ ਤੁਸੀਂ ਕੀ ਕੁਝ ਛੱਡਣਾ ਚਾਹੁੰਦੇ ਹੋ। ਫਿਰ ਲਿਖੋ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਕੁਝ ਪਾਉਣਾ ਚਾਹੁੰਦੇ ਹੋ।
9 9 ਪੋਰਟਲ ਤੇ ਸਾਨੂੰ ਕੀ ਛੱਡ ਦੇਣਾ ਚਾਹੀਦਾ ਹੈ, ਆਓ ਇਹ ਵੀ ਜਾਣਦੇ ਹਾਂ। ਪੁਰਾਣੀਆਂ ਗਲਤੀਆਂ ਲਈ ਪਛਤਾਵਾ ਕਰਨਾ ਛੱਡ ਦਿਓ। ਨੰਬਰ 2 ਤੇ ਨਫ਼ਰਤ, ਗੁੱਸਾ ਤੇ ਅਹੰਕਾਰ ਨੂੰ ਛੱਡ ਦਿਓ। ਨੰਬਰ 3, ਡਰ, ਚਿੰਤਾ ਅਤੇ ਨਕਾਰਾਤਮਕ ਸੋਚ ਨੂੰ ਬਦਲ ਦਿਓ। ਨੰਬਰ 4, ਉਹ ਲੋਕ ਜਾਂ ਹਾਲਾਤ ਜੋ ਤੁਹਾਨੂੰ ਰੋਕ ਰਹੇ ਹਨ, ਉਹਨਾਂ ਨੂੰ ਵੀ ਛੱਡ ਦਿਓ। ਇਹ ਸਾਰਾ ਛੱਡ ਕੇ ਜਦੋਂ ਅੱਗੇ ਵਧਾਂਗੇ ਤਾਂ ਨਵਾਂ ਰਸਤਾ ਖੁਦ ਬ ਖੁਦ ਹੀ ਸਾਡੇ ਲਈ ਖੁੱਲ੍ਹਣਾ ਸ਼ੁਰੂ ਹੋ ਜਾਵੇਗਾ। ਕੀ ਸਵੀਕਾਰ ਕਰਨਾ ਚਾਹੀਦਾ ਹੈ? ਪਿਆਰ ਅਤੇ ਦਇਆ, ਸੱਚਾ ਅਧਿਆਤਮਿਕ ਗਿਆਨ, ਆਤਮਿਕ ਵਿਕਾਸ ਲਈ ਮੌਕੇ, ਰੱਬ ਉੱਤੇ ਵਿਸ਼ਵਾਸ, ਖੁਦ ਨੂੰ ਮਾਫ਼ ਕਰਨ ਦੀ ਤਾਕਤ। ਜਦ ਅਸੀਂ ਇਹ ਸਵੀਕਾਰ ਕਰਦੇ ਹਾਂ ਤਾਂ ਅੰਦਰੋਂ ਰੌਸ਼ਨੀ ਤੇ ਬਾਹਰੋਂ ਖੁਸ਼ਹਾਲੀ ਮਿਲਦੀ ਹੈ। 9 9 ਪੋਰਟਲ ਲਈ ਆਫਰਮੇਸ਼ਨ ਕੀ ਹੈ? ਤੁਸੀਂ ਇਹ ਵਾਕ ਬਾਰ-ਬਾਰ ਦੁਹਰਾ ਸਕਦੇ ਹੋ, ਜਿਵੇਂ ਕਿ ਮੈਂ ਪੁਰਾਣੇ ਦੁੱਖ ਦੇ ਬੰਧਨ ਨੂੰ ਛੱਡ ਚੁੱਕਿਆ ਹਾਂ। ਮੈਂ ਰੱਬ ਦੀ ਦਇਆ ਤੇ ਰੌਸ਼ਨੀ ਨੂੰ ਸਵੀਕਾਰ ਕਰਦਾ ਹਾਂ। ਮੈਂ ਨਵੇਂ ਮੌਕਿਆਂ ਨੂੰ ਸੱਦਾ ਦਿੰਦਾ ਹਾਂ। ਮੇਰੀ ਆਤਮਾ ਸ਼ਾਂਤ ਅਤੇ ਖੁਸ਼ ਹੈ। ਇਹ ਵਾਕ ਤੁਹਾਡੇ ਮਨ ਵਿੱਚ ਸਕਾਰਾਤਮਕ ਊਰਜਾ ਪੈਦਾ ਕਰਦੀ ਹੈ ਅਤੇ ਇਹ ਆਫਰਮੇਸ਼ਨ ਸਾਨੂੰ ਬਾਰ-ਬਾਰ ਦੁਹਰਾਉਣਾ ਚਾਹੀਦਾ ਹੈ। ਦੋਸਤੋ, 9 ਅਤੇ 9 ਪੋਰਟਲ ਸਿਰਫ ਇੱਕ ਤਾਰੀਖ ਨਹੀਂ, ਇਹ ਇੱਕ ਰੱਬੀ ਸੰਦੇਸ਼ ਹੈ। ਇਹ ਦਿਨ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਵਿੱਚ ਕੁਝ ਵੀ ਸਥਾਈ ਨਹੀਂ, ਹਰ ਅੰਤ ਇੱਕ ਨਵੀਂ ਸ਼ੁਰੂਆਤ ਦਾ ਦਰਵਾਜ਼ਾ ਖੋਲ੍ਹਦਾ ਹੈ। ਆਓ ਇਸ ਦਿਨ ਰੱਬ ਅੱਗੇ ਅਰਦਾਸ ਕਰੀਏ, ਹੇ ਪ੍ਰਭੂ, ਸਾਨੂੰ ਤੇਰੀ ਰੌਸ਼ਨੀ ਨਾਲ ਭਰ ਦੇ, ਸਾਡੇ ਪੁਰਾਣੇ ਦੁੱਖ ਤੇ ਪਾਪ ਮਾਫ਼ ਕਰ ਦੇ ਤੇ ਸਾਨੂੰ ਨਵੀਂ ਰਾਹ ਜੋ ਤੇਰੇ ਨੇੜੇ ਲੈ ਕੇ ਜਾਵੇ, ਉਹ ਰਾਹ ਸਾਨੂੰ ਦਿਖਾ। 9 9 ਪੋਰਟਲ ਇੱਕ ਅਧਿਆਤਮਿਕ ਤੋਹਫ਼ਾ ਹੈ, ਜਿਸ ਨੂੰ ਅਸੀਂ ਖੁਸ਼ੀ, ਸਿਮਰਨ ਅਤੇ ਵਿਸ਼ਵਾਸ ਨਾਲ ਸਵੀਕਾਰ ਕਰੀਏ। ਆਓ ਅਸੀਂ 9 9 ਪੋਰਟਲ ਤੇ ਆਪਣੇ ਆਪ ਨੂੰ ਇੱਕ ਨਵੀਂ ਊਰਜਾ ਵਿੱਚ ਬਦਲ ਲਈਏ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you so much.